ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਅੱਜ ਅਸੀਂ ਕੋਟਕਪੂਰਾ ਦੀ ਦਾਣਾ ਮੰਡੀ ਵਿੱਚ ਖੜ੍ਹੇ ਹਾਂ, ਜਿੱਥੇ ਆੜ੍ਹਤੀਆਂ ਵੱਲੋਂ ਤੇ ਲੇਬਰ ਵਾਲਿਆਂ ਵੱਲੋਂ ਪੂਰਨ ਤੌਰ ਤੇ ਹੜਤਾਲ ਕੀਤੀ ਗਈ ਹੈ। ਮੰਡੀ ਦੇ ਵਿੱਚ ਕਿਸਾਨ ਝੋਨੇ ਦੀ ਫਸਲ ਲੈ ਕੇ ਪਹੁੰਚੇ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਆਪਣੀਆਂ ਟਰਾਲੀਆਂ ਖੁਦ ਲਾਈਆਂ ਤੇ ਆਪ ਹੀ ਖਿਲਾਰਾ ਖਿਲਾਰੀ ਕਰ ਰਹੇ ਹਾਂ ਤੇ ਇੱਥੇ ਨਾ ਤਾਂ ਕੋਈ ਆੜ੍ਹਤੀ ਆਇਆ ਤੇ ਨਾ ਹੀ ਲੇਬਰ ਵਾਲਾ ਆਇਆ। ਔਰ ਜੋ ਸਰਕਾਰ ਵੱਲੋਂ 1/10/2024 ਤੋਂ ਝੋਨੇ ਦੀ ਖਰੀਦ ਕਰਨ ਦਾ ਕਿਹਾ ਸੀਗਾ ਵੀ ਖਰੀਦ ਸ਼ੁਰੂ ਹੋ ਜਾਵੇਗੀ, ਤੇ ਨਾ ਹੀ ਇੱਥੇ ਖਰੀਦ ਏਜੰਸੀਆਂ ਦਾ ਕੋਈ ਇੰਸਪੈਕਟਰ ਪਹੁੰਚਿਆ। ਸਰਕਾਰ ਵੱਲੋਂ ਖਰੀਦ ਪ੍ਰਬੰਧ ਮੁਕੰਮਲ ਕਹੇ ਗਏ ਸੀ ਵੀ ਸਾਡੇ ਖਰੀਦ ਪ੍ਰਬੰਧ ਮੁਕੰਮਲ ਆ, ਪਰ ਇਹ ਹੜਤਾਲ ਦਾ ਕਾਰਨ ਹੈ ਕਿ ਜੋ ਸ਼ੈਲਰ ਵਾਲਿਆਂ ਨਾਲ ਪਿਛਲੇ ਚਾਵਲ ਦੀ ਸਪੇਸ ਨਾ ਹੋਣ ਕਾਰਨ ਰੌਲਾ ਪਿਆ ਹੋਇਆ ਕਿ ਸਰਕਾਰ ਕੋਲ ਚਾਵਲ ਲਾਉਣ ਵਾਸਤੇ ਸਪੇਸ ਨਹੀਂ ਹੈ, ਤੇ ਉਸ ਕਰਕੇ ਸ਼ੈਲਰ ਵਾਲਿਆਂ ਨੇ ਵੀ ਹੜਤਾਲ ਕੀਤੀ ਹੈ ਕਿ ਅਸੀਂ ਕੋਈ ਵੀ ਝੋਨੇ ਦੀ ਫਸਲ ਜਿਹੜੀ ਹੈ ਸਰਕਾਰ ਦੀ ਖਰੀਦੀ ਹੋਈ ਨਹੀਂ ਚੱਕਾਂਗੇ, ਜਿੰਨਾ ਚਿਰ ਕੋਈ ਫੈਸਲਾ ਨਹੀਂ ਹੋ ਜਾਂਦਾ। ਤੇ ਕਿਸਾਨ ਆਪਣੀ ਫਸਲ ਮੰਡੀ ਦੇ ਵਿੱਚ ਲਿਆ ਰਹੇ ਹੈ ਔਰ ਮੰਡੀ ਦੇ ਵਿੱਚ ਬੈਠੇ ਆ। ਉਹਨਾਂ ਦੱਸਿਆ ਕਿ ਅਸੀਂ 1 ਤਰੀਕ ਕਰਕੇ ਮੰਡੀ 'ਚ ਝੋਨਾ ਲੈ ਕੇ ਆਏ ਸੀ ਕਿ ਸਰਕਾਰੀ ਖਰੀਦ ਸ਼ੁਰੂ ਹੋ ਜਾਵੇਗੀ, ਪਰ ਇੱਥੇ ਕੋਈ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ। ਲੇਬਰ ਵਾਲਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਨ ਸਰਕਾਰ ਨੇ 2 ਸਾਲ ਪਹਿਲਾਂ ਸਾਡੇ ਨਾਲ 25% ਲੇਬਰ ਵਧਾਉਣ ਦਾ ਵਾਅਦਾ ਕੀਤਾ ਸੀ, ਜੋ ਅਜੇ ਤੱਕ ਪੂਰਾ ਨਹੀਂ ਹੋਇਆ। ਔਰ ਜਦੋਂ ਲੇਬਰ ਵਧਾਈ ਜਾਂਦੀ ਹੈ ਤਾਂ ਕੋਈ 5 ਪੈਸੇ ਗੱਟਾ, 10 ਪੈਸੇ ਗੱਟਾ, 7 ਪੈਸੇ ਗੱਟਾ ਵਧਾਇਆ ਜਾਂਦਾ ਹੈ, ਜੋ ਕਿ ਸਾਡੇ ਲਈ ਇੰਨੀ ਮਹਿੰਗਾਈ ਦੇ ਵਿੱਚ ਬਹੁਤ ਥੋੜ੍ਹਾ ਹੈ, ਕਿਉਂਕਿ ਪ੍ਰਵਾਸੀ ਜੋ ਮਜ਼ਦੂਰ ਜਦੋਂ ਆਉਂਦੇ ਆ, ਉਹ 8 ਰੁਪਏ ਗੱਟਾ, 10 ਰੁਪਏ ਗੱਟਾ, 12 ਰੁਪਏ ਗੱਟਾ ਸਾਡੇ ਤੋਂ ਮੰਗਦੇ ਆ ਤੇ ਸਾਡੇ ਪੱਲੇ ਕੁਛ ਵੀ ਨਹੀਂ ਪੈਂਦਾ। ਜਿਹੜੀ ਕੋਈ ਗੱਟੇ ਘਟਦੇ ਆ, ਚੋਰੀ ਹੋ ਜਾਂਦੇ ਆ ਜਾਂ ਸ਼ਾਰਟੇਜ ਪੈਂਦੀ ਹੈ, ਉਹ ਸਾਡੇ ਪੱਲੋਂ ਪੈਂਦੀ ਆ। ਅਸੀਂ ਆੜ੍ਹਤੀਏ ਤੋਂ ਖਰਚੇ ਲੈ ਲੈ ਕੇ ਤੰਗ ਹੋਏ ਪਏ ਆ ਤੇ ਇਸ ਕਰਕੇ ਸਾਡੀ ਲੇਬਰ ਦੇ ਵਿੱਚ ਵਾਧਾ ਕੀਤਾ ਜਾਵੇ। ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਓਨਾ ਚਿਰ ਅਸੀਂ ਹੜਤਾਲ ਤੇ ਰਵਾਂਗੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਜਾਰੀ।
ਹਾਂਜੀ।
ਜਿਹੜੀ ਆੜ੍ਹਤੀਆਂ ਵੱਲੋਂ ਅੱਜ ਹੜਤਾਲ ਰੱਖੀ ਗਈ ਹੈ 1 ਤਰੀਕ ਤੋਂ, ਉਹਦੇ ਬਾਰੇ ਕੀ ਕਹੋਗੇ ਪ੍ਰਧਾਨ?
ਵੀ ਜਿਹੜੀ ਆੜ੍ਹਤੀਆਂ ਦੀ ਹੜਤਾਲ ਹੈ ਜੀ, ਉਹ ਤਾਂ ਹੈਗੀ ਆ। ਅਸੀਂ ਨਾਲ ਲੇਬਰ ਨੇ ਵੀ ਆਪਦਾ ਜਿਹੜਾ 25% ਦਾ ਇੱਕ ਤਾਂ ਵਾਧੇ ਵਾਸਤੇ, ਇੱਕ ਜਿਹੜਾ ਸਾਡਾ EPF ਦਾ ਜਾਂ ਕੋਈ ਹਰਿਆਣੇ 'ਚ ਵੀ ਸਾਡੇ ਨਾਲੋਂ ਮਜ਼ਦੂਰੀ ਜ਼ਿਆਦੇ ਆ, ਉਹਦੇ ਮਸਲੇ 'ਚ ਵੀ ਅਸੀਂ ਵੀ ਲੇਬਰ ਵੱਲੋਂ ਹੜਤਾਲ ਕੀਤੀ ਸੀ।
ਨਹੀਂ, ਇਹਦੇ ਵਿੱਚ ਤੁਹਾਨੂੰ ਕੀ ਲੋਸ ਹੈ ਹੜਤਾਲ ਕਰਨ ਵਿੱਚ?
ਇਹ 'ਚ ਸਾਡਾ ਹੀ ਬਹੁਤ ਨੁਕਸਾਨ ਆ ਜੀ, ਕਿ ਮਤਲਬ ਮਹਿੰਗਾਈ ਬਹੁਤ ਜ਼ਿਆਦਾ ਵਧੀ ਜਾਂਦੀ ਆ, ਤੇਲ ਖਰਚਾ ਕਿੱਥੇ ਜਾ ਵੜਿਆ, ਮਤਲਬ ਕੋਈ ਹੋਰ ਵਗੈਰਾ ਵਗੈਰਾ ਖਰਚੇ ਸਾਨੂੰ ਬਹੁਤ ਪਈ ਜਾਂਦੇ ਆ ਤੇ ਮਜ਼ਦੂਰੀ ਸਾਡੀ ਉਹੀ 5-7 ਪੈਸੇ ਵਧਾਉਂਦੀ ਆ ਸਰਕਾਰ। ਹਰ ਵਾਰੀ ਸਾਡੇ ਨਾਲ ਮਤਲਬ ਮਜ਼ਾਕ ਵਾਲਾ ਕੰਮ ਹੀ ਕਰਦੇ ਆ। ਇਸ ਲਈ ਅਸੀਂ ਵੀ ਅਣਮਿੱਥੇ ਸਮੇਂ ਲਈ ਨਾਲ ਹੀ ਹੜਤਾਲ ਰੱਖੀ।
ਕੀ ਮੰਗ ਹੈ ਤੁਹਾਡੇ ਵੱਲੋਂ, ਕੀ ਮੰਗ ਹੈ?
ਸਾਡੇ ਵੱਲੋਂ ਵੀ ਇੱਕ ਤਾਂ ਸਾਡੀ ਮਜ਼ਦੂਰੀ ਵਧਾਈ ਜਾਵੇ, 25% ਵਾਧੇ ਵਾਲਾ ਜਿਹੜਾ ਮੰਨ ਲਾ ਗਵਰਨਮੈਂਟ ਨੇ, ਸਰਕਾਰ ਨੇ ਕੀਤਾ ਸੀਗਾ ਐਲਾਨ ਵੀ 20% ਦਾ ਸੈਂਟਰ ਸਰਕਾਰ ਦਊਗੀ, 5% ਮੰਨ ਲਾ ਪੰਜਾਬ ਸਰਕਾਰ ਦਊਗੀ। ਉਹ ਮੰਨ ਲਾ ਸਾਲ ਹੋ ਗਿਆ ਜੀ, ਸਾਡਾ ਕੋਈ ਸੁਣਵਾਈ ਨਹੀਂ ਹੋਈਗੀ। ਅਸੀਂ ਉੱਥੇ ਜਾਂਦੇ ਆ, ਮੋੜਨੇ ਤੋਂ 5-7 ਪੈਸੇ ਵਧਾਉਂਦੇ ਜੀ। ਮਹਿੰਗਾਈ ਦੇ ਹਿਸਾਬ ਨਾਲ ਵੀ ਸਾਨੂੰ ਉਹਦਾ ਕੋਈ ਪੱਲੇ ਨਹੀਂ ਕੋਈ ਪੈਂਦਾ।
ਪੰਜਾਬ ਸਰਕਾਰ ਦੇ ਕੁਛ ਨੁਮਾਇੰਦੇ ਨਾਲ ਤੁਹਾਡੀ ਗੱਲ ਹੋਈ ਕੋਈ?
ਨਹੀਂ ਜੀ, ਉੱਥੇ ਚੰਡੀਗੜ੍ਹ ਮਤਲਬ ਸਾਡੇ ਜਿਹੜੇ ਪੰਜਾਬ ਪਾਰਟੀ ਦੇ ਪ੍ਰਧਾਨ ਸਾਰੇ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ। ਉਹਨਾਂ ਸਾਨੂੰ ਹਰ ਵਾਰੀ ਵਿਸ਼ਵਾਸ ਹੀ ਦਿਵਾਉਂਦੇ ਆ ਜੀ, ਵਧਾਉਂਦੇ ਹੈ ਨਹੀਂ, ਵਧੋਤਰੀ ਕਰਦੇ ਨੇ।
ਹਾਂਜੀ ਸਰ, ਸੁਬਾ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਅੱਜ ਦੀ ਹੜਤਾਲ ਬਾਰੇ ਕੀ ਕਹਿਣਾ ਚਾਹੋਗੇ ਮਾਨ ਸਾਹਿਬ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੋ ਸਾਡੇ ਆੜ੍ਹਤੀਆਂ ਦਾ ਸਾਡਾ ਪਲੇਟਫਾਰਮ ਆ, ਉਹਨਾਂ ਦੇ ਥਰੂ ਹੀ ਉਹਨਾਂ ਨੇ ਵੀ ਕੀਤੀ। ਸਾਡੇ ਵੀ ਜਿਹੜੀ ਇੰਨਾ ਕੁਛ ਹੋਈ ਜਾਂਦਾ, ਮਹਿੰਗਾਈ ਸਿਰ ਤੇ ਚੜ੍ਹ ਕੇ ਬੋਲੀ ਜਾਂਦੀ ਹੈ ਵੀ ਅਸੀਂ ਵੀ ਕਹਿੰਦੇ ਸਾਡੀ ਲੇਬਰ ਦੇ ਵਿੱਚ 25% ਦਾ ਬੜ੍ਹੋਤਰੀ ਹੋਵੇ, ਜਿਹੜੀ ਸੈਂਟਰ ਸਰਕਾਰ ਨੇ EPF fund ਤੇ ਐਲਾਨ ਕੀਤਾ, ਉਹਦੇ ਵਿੱਚ ਅਸੀਂ ਵੀ ਕੁਛ ਥੋੜ੍ਹਾ ਜਿਹਾ ਆੜ੍ਹਤੀਆਂ ਥੋੜ੍ਹੇ ਜਿਹਾ ਅਸੀਂ ਖਿਲਾਫ ਵੀ ਆ। ਜਿਹੜਾ ਸਾਨੂੰ ਵਿਜੇ ਕਾਲੇ ਨੇ ਸਾਨੂੰ ਪ੍ਰਵਾਸੀ ਮਜ਼ਦੂਰ ਦੱਸਿਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। EPF fund ਆ ਜਿਹੜੀ ਸਾਡੀ ਜੱਦੀ ਪੁਸ਼ਤੀ ਇਹਨਾਂ ਦੇ ਕੰਮ ਕਰਦੇ ਆੜ੍ਹਤੀਆਂ ਦੇ, ਤੇ ਸਾਨੂੰ ਪ੍ਰਵਾਸੀ ਮਜ਼ਦੂਰ ਨਹੀਂ ਕਹਿਣਾ ਚਾਹੀਦਾ। ਕਰੋੜਾਂ ਰੁਪਈਆਂ ਦੀ ਜਾਇਦਾਦ ਦੀ ਅਸੀਂ ਰਾਖੀ ਕਰਦੇ ਹਾਂ ਵੀ ਅਸੀਂ ਇਹਨਾਂ ਨਾਲ ਮਿਲ ਕੇ ਆ ਚੱਲਣਾ ਚਾਹੁੰਦੇ ਹਾਂ। ਹੁਣ ਜੇ ਇਹਨਾਂ ਦੀ ਕਾਲ ਕੀਤਾ, ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ, ਕਿਉਂਕਿ ਸਾਡੀਆਂ ਮਜ਼ਦੂਰਾਂ ਦੀਆਂ ਵੀ ਕੁਝ ਸਮੱਸਿਆ, 25% ਦਾ ਵਾਧਾ EPF fund, ਜਿਵੇਂ ਨੋਟੀਫਿਕੇਸ਼ਨ ਸਰਕਾਰ ਦਾ ਹੋਇਆ ਤੇਲ ਦੀ ਬੜ੍ਹੋਤਰੀ ਵਾਸਤੇ ਵੀ ਤੇਲ ਦਾ ਸਾਰਾ ਆੜ੍ਹਤੀਆਂ ਨੂੰ, ਉਹ ਵੀ ਸਾਨੂੰ ਪੈਨਲਟੀ ਪੈਂਦੀ ਆ। EPF fund ਸਾਨੂੰ ਮਿਲਦਾ ਕਿਸਾਨ ਕੋਲੋਂ, ਸਾਨੂੰ ਮਿਲਦਾ ਮਹਿਕਮੇ ਕੋਲੋਂ, ਇੱਧਰੋਂ ਕੁਛ ਨਹੀਂ ਮਿਲਦਾ।
ਜੋ ਅੱਜ ਹੜਤਾਲ ਕੀਤੀ ਗਈ ਹੈ, ਇਕੱਲੀ ਕੋਟਕਪੂਰਾ ਮੰਡੀ ਹੈ ਜਾਂ ਪੰਜਾਬ ਲੈਵਲ ਤੇ?
ਓਵਰਆਲ ਸਾਰੇ ਪੰਜਾਬ ਦੀ ਹੈ ਜੀ।
ਇਹ 18 ਨੰਬਰ ਦੁਕਾਨ ਤੇ ਜੀ। 25 ਹੈ ਜੀ।
ਤੁਸੀਂ ਦੇਖ ਸਕਦੇ ਹੋ ਕਿ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਪਿੰਡ ਮੌੜ ਤੋਂ ਕਿਸਾਨ ਝੋਨਾ ਲੈ ਕੇ ਆਇਆ ਔਰ ਆਪਣੀ ਫਸਲ ਨੂੰ ਆਪ ਉਤਾਰ ਕੇ ਆਪ ਹੀ ਖਿਲਾਰੀ ਜਾ ਰਿਹਾ ਹੈ। 1 ਤਰੀਕ ਤੋਂ ਜੋ ਸਰਕਾਰ ਦੀ ਝੋਨੇ ਦੀ ਖਰੀਦ ਸ਼ੁਰੂ ਹੋਣੀ ਸੀ, ਨਾ ਤਾਂ ਕੋਈ ਇੰਸਪੈਕਟਰ ਮੰਡੀ ਦੇ ਵਿੱਚ ਪਹੁੰਚਿਆ ਤੇ ਨਾ ਹੀ ਕੋਈ ਖਰੀਦਦਾਰ ਇੱਥੇ ਮੰਡੀ ਦੇ ਵਿੱਚ ਆਇਆ, ਜਿਸ ਕਾਰਨ ਕਿਸਾਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਗੁਰਦੇਵ ਸਿੰਘ ਹੈ ਜੀ।
ਕਿਹੜੇ ਪਿੰਡ ਦੇ?
ਮੌੜ ਤੋਂ ਜੀ।
ਕੀ ਪਰੇਸ਼ਾਨੀ ਆ ਰਹੀ ਹੈ ਜੀ ਅੱਜ ਤੁਹਾਨੂੰ? ਝੋਨਾ ਵਿਕਿਆ ਤੁਹਾਡਾ ਕਿ ਨਹੀਂ?
ਨਹੀਂ ਜੀ, ਸਾਨੂੰ ਪੂਰੀ ਪਰੇਸ਼ਾਨੀ ਹੈ ਜੀ। ਅਸੀਂ ਆਪ ਦਾ ਮਾਲ ਆਪ ਉਤਾਰ ਰਹੇ ਹਾਂ, ਆਪ ਹੀ ਖਿਲਾਰ ਰਹੇ ਹਾਂ। ਇੱਥੇ ਕੋਈ ਪ੍ਰਬੰਧ ਨਹੀਂ ਹੋਇਆ ਮੰਡੀ ਦੇ ਵਿੱਚ, ਜਿਹਦੇ ਨਾਲ ਸਾਨੂੰ ਹਰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੀਆਂ ਕਿ ਅੱਜ ਮਜ਼ਦੂਰ ਹੈ, ਆੜ੍ਹਤੀਏ ਹੈ, ਉਹ ਹੜਤਾਲਾਂ ਕਰ ਰਹੇ ਹੈ, ਜਿਹੜੀ ਕਿ ਇਹ ਸਾਰੇ ਪ੍ਰਬੰਧ ਅੱਜ ਤੋਂ 5-7 ਦਿਨ, 10 ਦਿਨ ਪਹਿਲਾਂ ਹੋ ਜਾਣੇ ਚਾਹੀਦੇ ਸੀ, ਤਾਂ ਜੋ ਕਿ ਕਿਸਾਨ ਜਦੋਂ ਵੀ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ, ਉਹਨੂੰ ਇਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ।